ਤੁਹਾਨੂੰ ਅੱਜ ਵੀਡੀਓ 'ਚ ਜਮਾ ਸਸਤੀ ਇੱਕ ਤਾਂ ਕੋਠੀ ਦੇਖਣ ਨੂੰ ਮਿਲੂਗੀ। ਰੇਟ ਮਾਲਕ ਨੇ ਦਸ ਲੱਖ ਰੁਪਇਆ ਕਿਹਾਗਾ, ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਹੋਰ ਵੀ ਕਰ ਲਾਂਗੇ। ਤੇ ਜਮਾ ਸਸਤੀ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਅਸੀਂ ਤੇ ਜਮਾ ਸਸਤਾ ਆਪਾਂ ਇੱਕ ਮੋਟਰਸਾਈਕਲ ਤੁਹਾਨੂੰ ਦਿਖਾਵਾਂਗੇ। ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ ਜੀ, ਸਾਰੀ ਵੀਡੀਓ ਜ਼ਰੂਰ ਦੇਖਿਓ ਤਾਂ ਹੀ ਤੁਹਾਨੂੰ ਸਾਰਾ ਕੁਝ ਚੰਗੀ ਤਰ੍ਹਾਂ ਪਤਾ ਲੱਗੂਗਾ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਨੌਂ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜ ਦਿਓ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਇੱਕ ਰਿਟਜ਼ ਗੱਡੀ ਚੈੱਕ ਕਰੋ ਜੀ। ਮਾਲਕ ਨੇ ਬਹੁਤ ਵਧੀਆ ਰੱਖੀ ਹੋਈ ਹੈ ਜੀ, ਸਾਰੀ ਗੱਡੀ ਮਾਲਕ ਨੇ ਓਰੀਜਨਲ ਦੱਸੀ ਹੈ। ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਡੀਜ਼ਲ ਤੇ ਗੱਡੀ ਹੈ, ਪੂਰੀ ਸੋਹਣੀ ਹੈ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਸੱਤਰ ਤੋਂ ਪਚੱਤਰ ਪੈਸੇ ਟਾਇਰ ਦੱਸੇ ਨੇ ਜੀ। ਸੀਟ ਕਵਰ ਆਪਾਂ ਨੂੰ ਵਧੀਆ ਮਿਲ ਜਾਣਗੇ। ਪਹਿਲੇ ਨਾਮ ਹੈ ਜੀ ਗੱਡੀ ਇਹ, ਦੋ ਲੱਖ ਤੇ ਅੜਤਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਸਾਰਾ ਕੁਝ ਵਧੀਆ ਸੀ, ਐਨ ਓ ਸੀ ਨਾਲ ਹੈ, ਪਿੰਡ ਰਾਏਪੁਰ ਤੇ ਜ਼ਿਲ੍ਹਾ ਮਾਨਸਾ ਜੀ, ਮਾਨਸਾ ਏਰੀਆ 'ਚ ਗੱਡੀ ਖੜੀ ਹੈ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਜੀ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਸਕਦੇ ਹੋ। ਜਦੋਂ ਪੂਰੀ ਗੱਲਬਾਤ ਹੋ ਗਈ ਸੀ ਉਹ ਤੋਂ ਬਾਅਦ ਮਾਲਕ ਨੂੰ ਮਿਲ ਲਿਓ ਜਾ ਕੇ, ਗੱਡੀ ਨੂੰ ਦੇਖ ਲਿਓ, ਚਲਾ ਕੇ ਦੇਖ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ ਸਾਰੇ। ਜਦੋਂ ਸਾਰਾ ਕੁਝ ਤੁਸੀਂ ਚੈੱਕ ਕਰ ਲਿਆ ਸੀ, ਟਰਾਈ ਲੈ ਲਈ, ਪਸੰਦ ਆ ਗਈ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਸੀ। ਤੇ ਅਠਾਨਵੇਂ ਸੱਤ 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 ਸੱਤਰ ਜ਼ੀਰੋ ਜ਼ੀਰੋ ਛੇ ਇਹ ਮਾਲਕ ਦਾ ਨੰਬਰ ਹੈਗਾ। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਆਈ ਟਵੰਟੀ। ਗੱਡੀ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ, ਤੀਜੇ ਨਾਮ ਹੈ ਗੱਡੀ ਤੇ ਮਾਲਕ ਨੇ ਡਿਮਾਂਡ ਕੀਤੀ ਹੈ ਦੋ ਲੱਖ ਰੁਪਈਆ। ਡੀਜ਼ਲ ਤੇ ਇਹ ਗੱਡੀ ਸੰਗਰੂਰ ਏਰੀਆ 'ਚ ਖੜੀ ਹੈ, ਦਿੜਬਾ ਮੰਡੀ ਮਾਲਕ ਨੇ ਏਰੀਆ ਖਾਸ ਦੱਸਿਆਗਾ। ਇੱਕ ਲੱਖ ਤੇ ਸਤਾਰਾਂ ਸੌ ਕਿਲੋਮੀਟਰ ਕੁੱਲ ਗੱਡੀ ਚੱਲੀ ਹੋਈ ਹੈ ਜੀ। ਗੱਡੀ ਬਹੁਤ ਘੱਟ ਚੱਲੀ ਹੋਈ ਹੈ ਜੀ। ਬਾਕੀ ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਦੋ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ ਮਾਲਕ ਨੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ ਜੀ, ਗੱਡੀ ਨੂੰ ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਸਕਦੇ ਹੋ। ਟਰਾਈ ਲੈ ਕੇ ਗੱਡੀ ਨੂੰ ਚੈੱਕ ਕਰਕੇ ਜੀ, ਕਾਗਜ਼ ਪੱਤਰ ਦੇ ਕੇ ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਗੱਡੀ ਦੀ ਡੀਲ ਕਰ ਲਿਓ ਜੀ ਤੇ ਖਰੀਦ ਕੇ ਲਿਆ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਪਹੁੰਚੀ ਹੈ ਗੱਡੀ ਇਹ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੈਨ ਗੱਡੀ ਹੈ, ਪੂਰੀ ਸੋਹਣੀ ਹੈ ਜੀ, ਪੂਰੀ ਵਧੀਆ, ਜੈਨ ਐਲ ਐਕਸ ਆਈ ਹੈ ਜੀ, ਦੋ ਹਜ਼ਾਰ ਚਾਰ ਮਾਡਲ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਹੈ ਜੀ ਤੇ ਸਾਰਾ ਕੁਝ ਪੂਰਾ ਵਧੀਆ, ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਬੈਟਰੀ ਨਵੀਂ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ, ਪੰਜਾਬ ਨੰਬਰ ਹੈ ਤੇ ਰਾਮਪੁਰਾ ਫੂਲ ਮਾਲਕ ਦਾ ਏਰੀਆ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਇੱਕ ਮੰਗ ਕੀਤੀ ਆ, ਇਹ ਇੱਕ ਡਿਮਾਂਡ ਹੈ ਜੀ, ਕੁੱਲ ਪਚਵੰਜਾ ਹਜ਼ਾਰ ਰੁਪਇਆ, ਕੋਈ ਫਿਕਸ ਰੇਟ ਨਹੀਂ ਹੈਗਾ। ਗੱਡੀ ਸੋਹਣੀ ਹੈ, ਗੱਡੀ ਅੰਦਰੋਂ ਵੀ ਪੂਰੀ ਵਧੀਆ ਸੀ ਤੇ ਗੱਡੀ ਬਾਹਰੋਂ ਵੀ ਪੂਰੀ ਵਧੀਆ ਹੈ। ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ ਜੀ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਮਾਲਕ ਦਾ ਨੰਬਰ ਬਾਨਵੇਂ ਜ਼ੀਰੋ ਤਿੰਨ ਤਿੰਨ ਬਾਈ ਦੋ ਦੋ ਚਾਰ ਇਹ ਨੰਬਰ ਹੈ ਜੀ। ਤੇ ਗੱਲ ਕਰਾਂਗੇ ਜੀ ਆਪਾਂ, ਆਪਣੇ ਕੋਲੇ ਇੱਕ ਮੋਟਰਸਾਈਕਲ ਪਹੁੰਚਿਆਗਾ, ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜਿਆ ਹੋਇਆ ਸੀ। ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਉੱਨੀ ਮਾਡਲ ਹੈ, ਹੀਰੋ ਦਾ ਡੀਲਕਸ ਹੈ ਜੀ, ਇਹ ਪੂਰਾ ਵਧੀਆ ਹੈਗਾ। ਤੇ ਮਾਲਕ ਕਹਿੰਦੇ ਨੇ ਸੈਲਫ ਸਟਾਰਟ ਹੈ, ਬੈਟਰੀ ਨਵੀਂ ਹੈ ਜੀ ਤੇ ਲੋਕਲ ਤਰਨ ਤਾਰਨ ਇਹ ਮੋਟਰਸਾਈਕਲ ਘਰੇ ਖੜਾ ਮਾਲਕ ਦੇ। ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ ਜੀ। ਵਧੀਆ ਮੋਟਰਸਾਈਕਲ ਹੈ, ਵਧੀਆ ਮਾਲਕ ਨੇ ਰੱਖਿਆ ਹੋਇਆ ਸੀ। ਅਸੈਸਰੀ ਵਗੈਰਾ ਸਾਰਾ ਕੁਝ ਨਾਲ ਮਿਲ ਜੂਗਾ, ਜਿਵੇਂ ਕਿ ਸਾਈਡ ਟੈਂਕੀ ਲੱਗੀ ਹੋਈ ਹੈ ਜੀ, ਸ਼ੀਸ਼ੇ ਵਗੈਰਾ ਹੋ ਗਏ, ਓਰੀਜਨਲ ਚਾਬੀਆਂ ਹੋ ਗਈਆਂ ਤੇ ਜਿਹੜੀ ਨਾਲ ਕਿੱਟ ਆਉਂਦੀ ਹੈ ਜੀ। ਸਾਰਾ ਕੁਝ ਵਧੀਆ ਹੈਗਾ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆ ਜਾਊਗਾ ਜੀ। ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਦੇ ਹੀ ਰੱਖਿਆ ਆਪਾਂ, ਅਠਾਨਵੇਂ ਇੱਕ ਸੌ ਬਵੰਜਾ ਤੇ ਅਠਾਸੀ ਦੋ ਸੌ ਉਨਾਨਵੇਂ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤੇ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਆਪਣੀ, ਹਰ ਰੋਜ਼ ਨਵੀਂ ਵੀਡੀਓ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਅਲੱਗ-ਅਲੱਗ ਏਰੀਆ 'ਚੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਛੋਟਾ ਹਾਥੀ, ਹਰ ਤਰ੍ਹਾਂ ਦੀਆਂ ਮਸ਼ੀਨਰੀਆਂ ਤੇ ਹਰ ਤਰ੍ਹਾਂ ਦੀਆਂ ਕੋਠੀਆਂ ਸਸਤੇ ਰੇਟਾਂ ਦੇ ਵਿੱਚ ਆਪਾਂ ਲੈ ਕੇ ਆਉਂਦੇ ਹਾਂ ਜੀ। ਤੇ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦੇਖਣ ਨੂੰ ਮਿਲ ਗਿਆ ਹੋਊਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਸੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਜਰੂਰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਆ, ਘਰ ਆ, ਕੋਠੀ ਆ, ਮਕਾਨ ਆ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਤੇ ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ। ਗੱਲ ਕਰਾਂਗੇ ਜਿਹੜੀ ਕੋਠੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਮਾਲਕ ਨੇ ਨਵੀਂ ਬਣਾਈ ਹੈ ਕੋਠੀ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ। ਰੰਗ ਤਾਂ ਇਹਨਾਂ ਨੇ ਹੁਣੇ ਬਿਲਕੁਲ ਨਵੇਂ ਹੀ ਕਰਵਾਇਆ, ਅੰਦਰ ਵਾਲਪੇਪਰ ਦਾ ਕੰਮ ਤੇ ਰਸੋਈ ਬਹੁਤ ਵਧੀਆ ਸੋਹਣੀ ਤਿਆਰ ਹੋਈ ਹੈ ਜੀ, ਕਮਰੇ ਬਹੁਤ ਸੋਹਣੇ ਤਿਆਰ ਕੀਤੇ ਹੋਏ ਨੇ। ਉੱਪਰੋਂ ਜੇ ਛੱਤ ਦੀ ਗੱਲ ਕਰੀਏ ਸਾਰੀ ਪੱਕੀ ਕਰਵਾਈ ਹੋਈ ਹੈ ਜੀ ਤੇ ਵਧੀਆ ਕੋਠੀ ਹੈ ਜੀ, ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਗਜ਼ਾਂ 'ਚ ਗੱਲ ਕਰੀਏ ਤਾਂ ਇਕਹੱਤਰ ਗਜ਼ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਤੇ ਸਮਾਣਾ ਮਾਲਕ ਦਾ ਏਰੀਆ ਗਾ, ਡਿਸਟ੍ਰਿਕਟ ਪਟਿਆਲਾ ਤੇ ਰੇਟ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਦਸ ਕੁ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੇ ਸਾਰਾ ਕੁਝ ਵਧੀਆ, ਪੂਰੀ ਵਧੀਆ ਏਰੀਆ 'ਚ ਹੈ ਜੀ, ਪੂਰੀ ਵਧੀਆ ਲੋਕੇਸ਼ਨ ਤੇ ਹੈ, ਪੂਰਾ ਵਧੀਆ ਰੇਟ ਹੈਗਾ। ਮਾਲਕ ਦਾ ਨੰਬਰ ਸਕਰੀਨ ਤੇ ਹੈ, ਦਸ ਲੱਖ ਰੁਪਈਆ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਸਮਾਣੇ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ, ਨੰਬਰ ਤੁਹਾਨੂੰ ਸਕਰੀਨ ਤੇ ਆਪਾਂ ਦੇ ਹੀ ਦਿੱਤਾ। ਤੇ ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸਿਓ ਜ਼ਰੂਰ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਅਲੱਗ-ਅਲੱਗ ਏਰੀਆ ਚੋਂ ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਪਿੰਡ, ਸ਼ਹਿਰ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਜੇ ਐਡ ਕਰਵਾਉਣੀ ਹੈ ਜੀ, ਜਮਾ ਫ੍ਰੀ ਚ ਆਪਾਂ ਸਾਰਾ ਕੰਮ ਕਰਦੇ ਹਾਂ ਜੀ।